1 ਕਰੋੜ ਦੀ ਰਾਸ਼ੀ ਦਾ ਐਲਾਨ ਕੀਤਾ ਸੀ ਜਿਵੇਂ ਪੰਜਾਬ ਸਰਕਾਰ ਨੇ, ਪਤਾ ਤੁਹਾਨੂੰ?
ਹਾਂਜੀ ਸਰ, ਪਤਾ ਤਾਂ ਹੈ, ਪਰ ਨਹੀਂ, ਸਾਨੂੰ ਕੁਝ ਨਹੀਂ ਦਿੱਤਾ ਇਹਨਾਂ ਨੇ, ਕੋਈ 1 ਕਰੋੜ ਨਹੀਂ ਦਿੱਤਾ, ਕੁਝ ਨਹੀਂ ਕੀਤਾ ਹੈਗਾ। ਇਹ ਬੋਲ ਰਹੇ ਸੀ ਵੀ ਕੋਈ ਠੋਕਰ ਲੱਗ ਕੇ ਵੀ ਮੇਰੇ ਪੰਜਾਬ ਦਾ ਜਵਾਨ ਸ਼ਹੀਦ ਹੁੰਦਾ ਤਾਂ ਮੈਂ ਉਹਨੂੰ ਸ਼ਹੀਦ ਮੰਨੂ, ਸੈਂਟਰ ਸਰਕਾਰ ਮੰਨੇ ਨਾ ਮੰਨੇ, ਪਰ ਅਸੀਂ ਤਾਂ ਖੁਦ ਦੇਖ ਰਹੇ ਹਾਂ ਵੀ ਸਾਡੇ ਨਾਲ ਤਾਂ ਇਹ ਬੇਇਨਸਾਫੀ ਹੋ ਰਹੀ ਹੈ।
ਪੰਜਾਬ ਸਰਕਾਰ ਵੱਲੋਂ ਜਿਹੜੀ ਨੀਤੀ ਅਪਣਾਈ ਗਈ ਹੈ ਕਿ 1 ਕਰੋੜ ਦੀ ਸਨਮਾਨ ਰਾਸ਼ੀ, ਅਸੀਂ ਤਾਂ ਚਾਹੇ ਹਾਰਟ ਅਟੈਕ ਹੋ ਗਿਆ ਉੱਥੇ -40 ਡਿਗਰੀ ਟੈਂਪਰੇਚਰ ਦੇ ਵਿੱਚ, ਡਿਊਟੀ ਤਾਂ ਤੁਸੀਂ ਲਾਈ ਹੈ ਨਾ ਉਹਨਾਂ ਦੀ, ਉੱਥੇ ਬ੍ਰੇਨ ਹੈਮਰੇਜ ਹੋ ਗਿਆ, ਹਾਰਟ ਅਟੈਕ ਹੋ ਗਿਆ, ਤਾਂ ਉਹਨੂੰ ਸ਼ਹੀਦ ਮੰਨਿਆ ਜਾਊਗਾ ਜੀ। ਦੇਸ਼ ਵਾਸਤੇ ਗਿਆ ਸੀ ਨਾ ਉੱਥੇ ਉਹ, ਜ਼ਰੂਰੀ ਥੋੜੀ ਹੈ ਕਿ ਦੁਸ਼ਮਣ ਦੀ ਗੋਲੀ ਨਾਲ ਹੀ ਮਰੇ। ਇਹਦਾ ਮਤਲਬ ਮਾਪੇ ਇਹ ਅਰਦਾਸ ਕਰਿਆ ਕਰਨ ਕਿ ਸਾਡਾ ਪੁੱਤ ਜਿਹੜਾ ਉਹ ਪਾਕਿਸਤਾਨ ਦੀ ਗੋਲੀ ਨਾਲ ਮਰੇ ਤਾਂ ਸਾਨੂੰ ਕੁਝ ਮਿਲੂਗਾ। ਸੋ ਬਹੁਤ ਹੀ ਗਲਤ ਰੀਤ ਹੈ ਇਹ, ਖਾਸ ਤੌਰ
ਕੀ ਸਹੂਲਤ ਕੋਈ ਮਿਲੀ ਹੈ ਪੰਜਾਬ ਸਰਕਾਰ ਵੱਲੋਂ ਤੁਹਾਨੂੰ ਕੋਈ?
ਨਹੀਂ ਸਰ, ਸਾਨੂੰ ਕੋਈ ਸਹੂਲਤ ਨਹੀਂ ਮਿਲੀ ਹੈਗੀ ਪੰਜਾਬ ਸਰਕਾਰ ਵੱਲੋਂ। ਅਸੀਂ ਹਰ ਇੱਕ ਜਗ੍ਹਾ ਤੇ ਦਰ ਦਰ ਤੇ ਠੋਕਰਾਂ ਖਾਧੀਆਂ ਨੇ।
ਜੋ ਜਵਾਨ ਨੇਗੇ ਸ਼ਹੀਦ ਹੋ ਰਹੇ ਨੇ, ਉੱਥੇ ਦੇਸ਼ ਦੀ ਡਿਊਟੀ ਕਰਦੇ ਨੇਗੇ, ਉਹਨਾਂ ਨੂੰ ਕੁਛ ਨਹੀਂ ਕਰ ਰਹੇ। ਜਿਹੜੇ ਦਾਰੂ ਪੀ ਕੇ ਮਰ ਜਾਂਦੇ ਨੇ, ਉਹਨਾਂ ਨੂੰ 10-10 ਲੱਖ ਦੇ ਦਿੰਦੇ ਨੇਗੇ ਤੇ ਸਾਨੂੰ ਦਰ ਦਰ ਠੋਕਰਾਂ ਖਾਣ ਤੋਂ ਬਾਅਦ 1 ਲੱਖ ਰੁਪਏ ਦਿੱਤਾ ਹੈਗਾ।
ਮੇਰੇ ਬੇਟੇ ਦਾ ਵੀ ਸੁਪਨਾ ਸੀਗਾ NDA ਦੀ ਭਰਤੀ ਦੇ ਵਿੱਚ ਹੋਣ ਦਾ, ਫੌਜ ਦੇ ਵਿੱਚ, ਪਰ ਜਦ ਇਹਨੇ ਆਪਣਾ ਦੇਖਿਆ ਸਾਡਾ ਕੋਈ ਮਾਨ ਸਨਮਾਨ, ਇਹਦੇ ਡੈਡੀ ਨੇ 22 ਸਾਲ ਜੌਬ ਕਰੀ ਹੈ, ਕੋਈ ਮਾਨ ਸਨਮਾਨ ਨਹੀਂ ਹੋਇਆ, ਤਾਂ ਕੋਈ ਵੀ ਬੱਚਾ ਫੌਜ ਵੱਲ ਜਾਣ ਨੂੰ ਤਿਆਰ ਨਹੀਂ ਹੈ ਇਸ ਟਾਈਮ।
ਸੁਪਨਾ ਸੀ ਫੌਜ ਵੱਲ ਜਾਣ ਦਾ?
ਹਾਂਜੀ, ਹੈਗਾ ਸੀ ਸੁਪਨਾ ਜੀ, ਫੌਜ 'ਚ ਜਾਵਾਂਗੇ, ਭਰਤੀ ਹੋਵਾਂਗੇ, ਪਰ ਹੁਣ ਸਾਰੇ ਸੁਪਨੇ ਟੁੱਟਦੇ ਦਿਖ ਰਹੇ ਨੇ ਕਿਉਂਕਿ ਪੰਜਾਬ ਸਰਕਾਰ ਸਾਡੀ ਕੋਈ ਸਾਰ ਨਹੀਂ ਲੈ ਰਹੀ ਹੈਗੀ, ਸਾਡੀ ਕੋਈ ਮਦਦ ਨਹੀਂ ਕਰ ਰਹੀ ਹੈਗੀ, ਮਾਨ ਸਾਹਿਬ ਸਾਡੀ ਕੋਈ ਗੱਲ ਨਹੀਂ ਸੁਣ ਰਹੇ ਹੈਗੇ ਤੇ ਇਸ ਤੋਂ ਅਸੀਂ ਬਹੁਤ ਦੁਖੀ ਆਂਗੇ ਨੇਗੇ।
ਸੇਵਾ ਤਾਂ ਕੀਤੀ ਹੈ ਇਸ ਦੇਸ਼ ਦੀ।
ਪੂਰੀ ਸੇਵਾ ਕਰੀ ਹੈ ਜੀ, ਲੇਹ ਲਦਾਖ ਤੋਂ ਲੈ ਕੇ ਆਪਣਾ ਇੱਧਰ ਕਸ਼ਮੀਰ, ਸਾਰੇ ਬਾਰਡਰਾਂ 'ਤੇ ਡਿਊਟੀ ਦਿੱਤੀ ਹੈਗੀ, ਭੂਟਾਨ ਤੱਕ ਜਾ ਕੇ ਆਏ ਨੇਗੇ, ਪਰ ਸਾਨੂੰ ਹੁਣ ਕੁਛ ਨਹੀਂ ਦਿਖ ਰਿਹਾ ਹੈਗਾ।
ਤੇ ਪੰਜਾਬ ਸਰਕਾਰ ਵੱਲੋਂ ਸਾਨੂੰ ਕੁਝ ਮਿਲਿਆ ਨਹੀਂ, ਜਦੋਂ ਕਿ ਮਤਲਬ ਪੰਜਾਬ ਸਰਕਾਰ ਇਹ ਗੱਲ ਕਹਿੰਦੀ ਹੁੰਦੀ ਵੀ ਚਾਹੇ ਕੋਈ ਐਕਸੀਡੈਂਟ ਨਾਲ ਮਰਦਾ ਹੈ, ਚਾਹੇ ਕੋਈ ਉੱਥੇ ਬਰਫ਼ 'ਚ ਦਬ ਕੇ ਮਰਦਾ ਹੈ, ਚਾਹੇ ਕਿਸੇ ਤਰ੍ਹਾਂ ਵੀ ਕਿਸੇ ਫੌਜੀ ਦੀ ਮੌਤ ਹੁੰਦੀ ਹੈ, ਤਾਂ ਅਸੀਂ ਉਹਨਾਂ ਨੂੰ ਗ੍ਰਾਂਟ ਦੇਵਾਂਗੇ 1 ਕਰੋੜ ਦੀ ਤੇ ਪਰਿਵਾਰ ਨੂੰ ਪਿੱਛੇ ਸੰਭਾਲ ਵੀ ਕਰਾਂਗੇ ਕਿ ਨੌਕਰੀ ਵੀ ਦੇਵਾਂਗੇ।
ਨੂੰ ਸਰ ਦਰ ਦਰ ਤੇ ਠੋਕਰਾਂ ਖਾ ਕੇ ਪੰਜਾਬ ਸਰਕਾਰ ਨੇ ਸਿਰਫ 1 ਲੱਖ ਰੁਪਇਆ ਦਿੱਤਾ ਹੈ। ਇੱਧਰ ਗੁੱਜਰਾਂ 5 ਕਿਲੋਮੀਟਰ ਦੂਰ ਹੈ ਸਾਤੋਂ, ਉੱਥੇ ਦਾਰੂ ਪੀ ਕੇ ਮਰੇ ਨੇ ਤੇ ਸੁਨਾਮ ਹੈ, ਉਹਨਾਂ ਨੂੰ 10-10 ਲੱਖ ਰੁਪਇਆ ਦੇ ਰਹੀ ਹੈ ਪੰਜਾਬ ਸਰਕਾਰ, ਜਦ ਕਿ ਹਾਂਜੀ ਦਿੱਤਾ ਹੈਗਾ। ਤੇ ਸਾਡੇ ਬਾਰੇ ਹੁਣ ਪੰਜਾਬ ਸਰਕਾਰ ਅੱਖਾਂ ਮੀਚੀ ਬੈਠੀ ਹੈ ਜੀ। ਕੋਈ ਨਹੀਂ, ਪੰਜਾਬ ਸਰਕਾਰ ਬਸ ਵੱਡੇ ਵੱਡੇ ਵਾਅਦੇ ਕਰਨ ਵਾਲੀ ਹੈ, ਹੋਰ ਕੁਝ ਨਹੀਂ ਕਰਦੀ।
ਪੰਜਾਬ ਦੇ ਵਿੱਚ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣਦੀ ਹੈ ਤਾਂ ਸਾਡੇ ਸਤਿਕਾਰਯੋਗ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਅਗਵਾਈ ਵਾਲੀ ਸਰਕਾਰ ਵੱਲੋਂ ਇੱਕ ਐਲਾਨ ਕੀਤਾ ਗਿਆ ਸੀ ਕਿ ਜੇਕਰ ਕੋਈ ਫੌਜੀ ਜਵਾਨ ਸ਼ਹੀਦ ਹੁੰਦਾ ਹੈ ਤਾਂ ਜਿਹੜੀ ਐਕਸਗ੍ਰੇਸੀਆ ਗ੍ਰਾਂਟ ਹੈ 1 ਕਰੋੜ ਰੁਪਏ ਪੰਜਾਬ ਸਰਕਾਰ ਵੱਲੋਂ ਦਿੱਤੀ ਜਾਵੇਗੀ ਤੇ ਪਰਿਵਾਰਕ ਮੈਂਬਰ ਨੂੰ ਨੌਕਰੀ ਵੀ ਦਿੱਤੀ ਜਾਵੇਗੀ। ਇੱਥੋਂ ਤੱਕ ਕਿਹਾ ਗਿਆ ਸੀ ਕਿ ਕਿਸੇ ਵੀ ਤਰ੍ਹਾਂ ਫੌਜੀ ਜਵਾਨ ਦੀ ਜੇਕਰ ਮੌਤ ਹੋ ਜਾਂਦੀ ਹੈ, ਡਿਊਟੀ ਦੌਰਾਨ ਹੁੰਦੀ ਹੈ, ਤਾਂ ਇਹ ਬਣਦੀਆਂ ਸਹੂਲਤਾਂ ਦਿੱਤੀਆਂ ਜਾਣਗੀਆਂ। ਪਰ ਇੱਕ ਮੇਰੇ ਨਾਲ ਪਰਿਵਾਰ ਬੈਠਾ ਜ਼ਿਲ੍ਹਾ ਸੰਗਰੂਰ ਦੇ ਪਿੰਡ ਖੜਿਆਲ ਤੋਂ, ਕਰੀਬ 1.5 ਸਾਲ ਤੋਂ ਸਰਕਾਰੀ ਸਹੂਲਤ ਲੈਣ ਲਈ, ਪੰਜਾਬ ਸਰਕਾਰ ਦੀ ਸਹੂਲਤ ਲੈਣ ਲਈ ਦਰ ਦਰ ਦੀਆਂ ਠੋਕਰਾਂ ਖਾ ਰਿਹਾ ਹੈ। ਕੀ ਨਾਮ ਹੈ ਜੀ?
ਮੇਰਾ ਨਾਮ ਰਜਿੰਦਰ ਕੌਰ ਹੈ ਸਰ।
ਹਾਂਜੀ।
ਮੈਂ ਸ਼ਹੀਦ ਗੁਰਵੀਰ ਸਿੰਘ ਦੀ ਵਾਈਫ ਹਾਂ।
ਕਦੋਂ ਮਤਲਬ ਇਹਨਾਂ ਦਾ ਜਿਹੜਾ ਜਿਵੇਂ ਤੁਸੀਂ ਕਿਹਾ ਸ਼ਹੀਦ ਹੁੰਦੇ ਆ, ਕਦੋਂ ਦੀ ਗੱਲ ਹੈ ਇਹ, ਕਦੋਂ ਭਰਤੀ ਹੁੰਦੇ ਹੈਗੇ?
ਇਹ 2003 ਚ ਭਰਤੀ ਹੁੰਦੇ ਆ ਜੀ। 1/8/2024 ਦੇ ਵਿੱਚ ਇਹਨਾਂ ਦੀ ਡੈਥ ਹੁੰਦੀ ਹੈ ਜੀ।
ਤੇ ਤੁਹਾਨੂੰ ਕਦੋਂ ਪਤਾ ਲੱਗਦਾ ਫਿਰ?
ਸਾਨੂੰ ਸਰ ਇਹ 7 ਤਰੀਕ ਨੂੰ ਇਹ ਘਰੋਂ ਛੁੱਟੀ ਕੱਢ ਕੇ ਚਲੇ ਜਾਂਦੇ ਨੇ। 8 ਤਰੀਕ ਨੂੰ 12 ਕੁ ਵਜੇ ਮਤਲਬ ਸਾਨੂੰ ਯੂਨਿਟ ਤੋਂ ਫੋਨ ਆਉਂਦਾ ਹੈ ਵੀ ਐਂ ਕਰਕੇ ਵੀ ਗੁਰਵੀਰ ਨੂੰ ਘਰ ਕੋਈ ਪ੍ਰੋਬਲਮ ਸੀ। ਅਸੀਂ ਆਖਿਆ ਨਹੀਂ ਵੀ ਵਧੀਆ ਗਏ ਨੇ ਹੱਸਦੇ ਖੇਡਦੇ। ਤਾਂ ਉਹ ਕਹਿੰਦੇ ਵੀ ਉਹਨੂੰ MH ਲੈ ਕੇ ਜਾ ਰਹੇ ਆ, ਮਤਲਬ ਹਸਪੀਟਲ ਲੈ ਕੇ ਜਾ ਰਹੇ ਆ, ਵੀ ਬੋਲ ਨਹੀਂ ਰਹੇ। ਚਲੋ ਅਸੀਂ ਆਖਿਆ ਸਰ ਵੀ ਕੋਈ ਗੱਲ ਨਹੀਂ, ਵੀ ਤੁਸੀਂ ਧਿਆਨ ਦੇਵੋ ਨਾ। ਤੇ 2-3 ਘੰਟੇ ਬਾਅਦ ਮੈਨੂੰ ਫੋਨ ਆਉਂਦਾ ਕਿ ਵੀ ਉਹ ਦੁਨੀਆ 'ਚ ਨਹੀਂ ਰਹੇ।
ਤੇ ਫਿਰ ਕੋਈ ਜਿਹੜੀ ਜਿਵੇਂ ਤੁਸੀਂ ਦੱਸਿਆ ਵੀ ਸੰਸਕਾਰ ਹੁੰਦਾ ਹੈਗਾ, ਫੌਜ ਵੱਲੋਂ ਵੀ ਆਉਂਦੇ, ਸਲਾਮੀ ਦਿੱਤੀ ਜਾਂਦੀ ਹੈ ਪੰਜਾਬ ਸਰਕਾਰ ਵੱਲੋਂ?
ਹਾਂਜੀ, ਫੌਜ ਵੱਲੋਂ ਵੀ ਸਲਾਮੀ ਦਿੱਤੀ ਜਾਂਦੀ ਹੈ ਤੇ ਪੰਜਾਬ ਸਰਕਾਰ ਵੱਲੋਂ ਵੀ ਸਲਾਮੀ ਦਿੱਤੀ ਜਾਂਦੀ ਹੈ ਜੀ। ਉਸ ਟਾਈਮ ਤੇ ਤਾਂ ਬਹੁਤ ਵੱਡੇ ਵੱਡੇ ਵਾਅਦੇ ਕਰਦੇ ਸੀ ਜੀ, ਪਰ ਉਹ ਕੋਈ ਵੀ ਵਾਅਦੇ ਤੇ ਪੰਜਾਬ ਸਰਕਾਰ ਖਰੀ ਨਹੀਂ ਉਤਰੀ।
ਕੀ ਕੀ ਸਹੂਲਤ ਕੋਈ ਮਿਲੀ ਹੈ ਪੰਜਾਬ ਸਰਕਾਰ ਵੱਲੋਂ ਤੁਹਾਨੂੰ ਕੋਈ?
ਨਹੀਂ ਸਰ, ਸਾਨੂੰ ਕੋਈ ਸਹੂਲਤ ਨਹੀਂ ਮਿਲੀ ਹੈਗੀ ਪੰਜਾਬ ਸਰਕਾਰ ਵੱਲੋਂ। ਅਸੀਂ ਹਰ ਇੱਕ ਜਗ੍ਹਾ ਤੇ ਦਰ ਦਰ ਤੇ ਠੋਕਰਾਂ ਖਾਧੀਆਂ ਨੇ। ਚੀਮਾ ਸਾਹਿਬ ਨੂੰ ਵੀ ਮਿਲੇ ਹਾਂ ਅਸੀਂ, ਘਰ ਵੀ ਸਾਰੇ ਆ ਕੇ ਗਏ ਨੇ, ਪਰ ਕਿਸੇ ਨੇ ਸਾਡੀ ਕੋਈ ਵੀ ਗੱਲਬਾਤ ਨਹੀਂ ਸੁਣੀ।
1 ਕਰੋੜ ਦੀ ਰਾਸ਼ੀ ਦਾ ਐਲਾਨ ਕੀਤਾ ਸੀ ਜਿਵੇਂ ਪੰਜਾਬ ਸਰਕਾਰ ਨੇ, ਪਤਾ ਤੁਹਾਨੂੰ?
ਹਾਂਜੀ ਸਰ, ਪਤਾ ਤਾਂ ਹੈ, ਪਰ ਨਹੀਂ ਸਾਨੂੰ ਕੁਝ ਨਹੀਂ ਦਿੱਤਾ ਇਹਨਾਂ ਨੇ, ਕੋਈ 1 ਕਰੋੜ ਨਹੀਂ ਦਿੱਤਾ, ਕੁਝ ਨਹੀਂ ਕੀਤਾ ਹੈਗਾ। ਇਹ ਬੋਲ ਰਹੇ ਸੀ ਵੀ ਇਹ ਕੋਈ ਠੋਕਰ ਲੱਗ ਕੇ ਵੀ ਮੇਰੇ ਪੰਜਾਬ ਦਾ ਜਵਾਨ ਸ਼ਹੀਦ ਹੁੰਦਾ ਤਾਂ ਮੈਂ ਉਹਨੂੰ ਸ਼ਹੀਦ ਮੰਨੂ, ਸੈਂਟਰ ਸਰਕਾਰ ਮੰਨੇ ਨਾ ਮੰਨੇ, ਪਰ ਅਸੀਂ ਤਾਂ ਖੁਦ ਦੇਖ ਰਹੇ ਹਾਂ ਵੀ ਸਾਡੇ ਨਾਲ ਤਾਂ ਇਹ ਬੇਇਨਸਾਫੀ ਹੋ ਰਹੀ ਹੈ, ਕੋਈ ਖਰੀ ਨਹੀਂ ਉਤਰੀ ਹੈ ਸਰ। ਦਰ ਦਰ ਤੇ ਠੋਕਰਾਂ ਖਾ ਕੇ ਪੰਜਾਬ ਸਰਕਾਰ ਨੇ ਸਿਰਫ 1 ਲੱਖ ਰੁਪਇਆ ਦਿੱਤਾ ਹੈ। ਇੱਧਰ ਗੁੱਜਰਾਂ 5 ਕਿਲੋਮੀਟਰ ਦੂਰ ਹੈ ਸਾਤੋਂ, ਉੱਥੇ ਦਾਰੂ ਪੀ ਕੇ ਮਰੇ ਨੇ ਤੇ ਸੁਨਾਮ ਹੈ, ਉਹਨਾਂ ਨੂੰ 10-10 ਲੱਖ ਰੁਪਇਆ ਦੇ ਰਹੀ ਹੈ ਪੰਜਾਬ ਸਰਕਾਰ, ਜਦ ਕਿ ਹਾਂਜੀ ਦਿੱਤਾ ਹੈਗਾ। ਤੇ ਸਾਡੇ ਬਾਰੇ ਹੁਣ ਪੰਜਾਬ ਸਰਕਾਰ ਅੱਖਾਂ ਮੀਚੀ ਬੈਠੀ ਹੈ ਜੀ। ਕੋਈ ਨਹੀਂ, ਪੰਜਾਬ ਸਰਕਾਰ ਬਸ ਵੱਡੇ ਵੱਡੇ ਵਾਅਦੇ ਕਰਨ ਵਾਲੀ ਹੈ, ਹੋਰ ਕੁਝ ਨਹੀਂ ਕਰਦੀ।
ਹੋਰ ਕੋਈ ਲੀਡਰ ਕੋਈ ਜਿਵੇਂ ਤੁਸੀਂ ਦੱਸ ਰਹੇ ਸੀ ਹੋਰ ਵੀ ਆਇਆ ਕੋਈ ਇੱਥੇ?
ਲੀਡਰ ਸਾਰੇ ਹੀ ਆਏ ਸੀ ਸਰ। ਚੀਮਾ ਸਾਹਿਬ ਵੀ ਆਏ ਨੇ, ਪਰਮਿੰਦਰ ਢੀਂਡਸਾ ਵੀ ਆਏ ਨੇਗੇ, ਆਪਣੇ ਸਿਮਰਜੀਤ ਮਾਨ ਵੀ ਆਏ ਨੇ ਜੀ, ਭਗਵੰਤ ਮਾਨ ਦੀ ਮਾਤਾ ਵੀ ਆਏ ਨੇ ਜੀ। ਉਸ ਟਾਈਮ ਤੇ ਮਾਤਾ ਜੀ ਕਹਿ ਕੇ ਗਏ ਸੀ ਵੀ ਅਸੀਂ ਤੁਹਾਡੇ ਨਾਲ ਖੜੇ ਹਾਂ, ਜੋ ਵੀ ਤੁਹਾਡਾ ਬਣਦਾ ਹੱਕ ਹੈਗਾ ਅਸੀਂ ਤੁਹਾਡਾ ਦਵਾਵਾਂਗੇ। ਵੀ ਭਗਵੰਤ ਮਾਨ ਸਾਹਿਬ ਨਹੀਂ ਆ ਸਕੇ, ਉਹਨਾਂ ਨੂੰ ਕੋਈ ਕੰਮ ਸੀ, ਪਰ ਉਦੋਂ ਬਾਅਦ ਚ ਕੋਈ ਵੀ ਨਹੀਂ ਆਇਆ ਸਾਡੇ ਕੋਲ।
ਇੱਕ ਹੁਣ ਵੀ 26 ਜਨਵਰੀ ਤੇ ਸਾਰੀ ਲਗਭਗ ਆਪਣੇ ਮੁੱਖ ਮੰਤਰੀ ਸਾਹਿਬ ਵੀ ਬੋਲ ਰਹੇ ਸੀ, ਸਪੀਕਰ ਸਾਹਿਬ ਵੀ, ਜਿੱਥੇ ਕਿਤੇ ਵੀ ਉਹਨਾਂ ਨੇ ਝੰਡਾ ਲਹਿਰਾਇਆ, ਭਾਸ਼ਣ ਦਿੱਤਾ, ਕਹਿੰਦੇ ਅਸੀਂ ਕੋਈ ਅਹਿਸਾਨ ਨਹੀਂ ਕਰ ਰਹੇ, ਅਸੀਂ ਆਪਣੇ ਪੰਜਾਬ ਦੇ ਜਵਾਨ ਜਿਹੜੇ ਮਤਲਬ ਜਾਨ ਜੋਖਮ ਦੇ ਵਿੱਚ ਪਾ ਕੇ ਦੇਸ਼ ਦੇ ਲਈ ਡਿਊਟੀਆਂ ਕਰਦੇ ਨੇ ਦਿਨ ਰਾਤ, ਹੈ ਨਾ, ਵੀ ਉਹਨਾਂ ਲਈ ਅਸੀਂ ਜਿਹੜਾ ਮਤਲਬ ਸਾਡੀ ਇੱਕ ਆਪਾਂ ਸਹਾਇਤਾ ਕਹਿ ਸਕਦੇ ਹਾਂ, ਮਤਲਬ ਉਹਨਾਂ ਨੂੰ ਉਹਨਾਂ ਦਾ ਮਾਣ ਸਨਮਾਨ ਕਹਿ ਸਕਦੇ ਹਾਂ ਇਹਨੂੰ, ਤੇ ਉਹਨੂੰ ਕਿਵੇਂ ਦੇਖਦੇ ਹੋਗੇ?
ਨਹੀਂ ਸਰ, ਕੋਈ ਮਾਣ ਸਨਮਾਨ ਨਹੀਂ ਕਰ ਰਹੀ ਪੰਜਾਬ ਸਰਕਾਰ। ਮੇਰੇ ਬੇਟੇ ਦਾ ਵੀ ਸੁਪਨਾ ਸੀਗਾ NDA ਦੀ ਭਰਤੀ ਦੇ ਵਿੱਚ ਹੋਣ ਦਾ, ਫੌਜ ਦੇ ਵਿੱਚ। ਪਰ ਜਦ ਇਹਨੇ ਆਪਣਾ ਦੇਖਿਆ, ਸਾਡਾ ਕੋਈ ਮਾਣ ਸਨਮਾਨ, ਇਹਦੇ ਡੈਡੀ ਨੇ 22 ਸਾਲ ਜੌਬ ਕਰੀ ਹੈ, ਕੋਈ ਮਾਣ ਸਨਮਾਨ ਨਹੀਂ ਹੋਇਆ, ਤਾਂ ਕੋਈ ਵੀ ਬੱਚਾ ਫੌਜ ਵੱਲ ਜਾਣ ਨੂੰ ਤਿਆਰ ਨਹੀਂ ਹੈ ਇਸ ਟਾਈਮ।
ਸੁਪਨਾ ਸੀ ਫੌਜ ਵੱਲ ਜਾਣ ਦਾ?
ਹਾਂਜੀ, ਹੈਗਾ ਸੀ ਸੁਪਨਾ ਜੀ, ਫੌਜ 'ਚ ਜਾਵਾਂਗੇ, ਭਰਤੀ ਹੋਵਾਂਗੇ। ਪਰ ਹੁਣ ਸਾਰੇ ਸੁਪਨੇ ਟੁੱਟਦੇ ਦਿਖ ਰਹੇ ਨੇ, ਕਿਉਂਕਿ ਪੰਜਾਬ ਸਰਕਾਰ ਸਾਡੀ ਕੋਈ ਸਾਰ ਨਹੀਂ ਲੈ ਰਹੀ ਹੈਗੀ, ਸਾਡੀ ਕੋਈ ਮਦਦ ਨਹੀਂ ਕਰ ਰਹੀ ਹੈਗੀ। ਮਾਨ ਸਾਹਿਬ ਸਾਡੀ ਕੋਈ ਗੱਲ ਨਹੀਂ ਸੁਣ ਰਹੇ ਹੈਗੇ ਤੇ ਇਸ ਤੋਂ ਅਸੀਂ ਬਹੁਤ ਦੁਖੀ ਆਂਗੇ।
ਤੁਹਾਨੂੰ ਲੱਗਦਾ ਵੀ ਬਣਦਾ ਸੀ ਉਹਨਾਂ ਦਾ, ਜਿਵੇਂ ਪੰਜਾਬ ਸਰਕਾਰ ਨੇ ਐਲਾਨ ਕੀਤਾ ਹੋਇਆ, ਤੁਹਾਡੇ ਫਾਦਰ ਸਾਹਿਬ ਨੂੰ ਮਿਲਣਾ ਬਣਦਾ ਉਹ?
ਬਣਦਾ ਹੀ, ਉਹਨਾਂ ਨੇ 22 ਸਾਲ ਨੌਕਰੀ ਕਰੀ, 22 ਸਾਲ ਥੋੜ੍ਹੇ ਨਹੀਂ ਹੁੰਦੇ ਹੈਗੇ। ਇੰਨੇ ਇੰਨੇ ਔਖੇ ਆਪਦੀ ਜਾਨ ਦਿੱਤੀ ਹੈ, ਲਾਈ ਸੀ, ਆਪਦੀ ਜਾਨ ਲਾ ਕੇ ਨੌਕਰੀ ਕਰੀ ਸੀਗੀ। ਇਹ ਕੋਈ ਛੋਟੀ ਮੋਟੀ ਗੱਲ ਨਹੀਂ ਹੈਗੀ, 22 ਸਾਲ ਬਹੁਤ ਜ਼ਿਆਦਾ ਹੁੰਦੇ ਆ ਜੀ। ਤੇ ਅਸੀਂ ਇਹ ਦੇਖ ਰਹੇ ਹਾਂ ਕਿ ਹੁਣ ਜਦੋਂ 22 ਸਾਲ ਉਹਨਾਂ ਨੇ ਨੌਕਰੀ ਕਰੀ ਆ, ਉਹਨਾਂ ਦਾ ਹੱਕ ਬਣਦਾ ਸੀ ਜੀ, ਠੋਕ ਕੇ ਹੱਕ ਬਣਦਾ ਸੀਗਾ, ਕਿਉਂਕਿ ਇੰਨੀ ਨੌਕਰੀ ਕਰਨੀ ਕੋਈ ਸੌਖੀ ਗੱਲ ਨਹੀਂ ਹੈਗੀ।
ਉੱਥੇ
ਹਾਂਜੀ, ਡਿਊਟੀ ਦੌਰਾਨ ਹੋਏ ਨੇ ਤੇ ਨਾਲੇ ਇੰਨੀ ਨੌਕਰੀ ਕਰਨੀ ਕੋਈ ਸੌਖੀ ਗੱਲ ਨਹੀਂ ਹੈਗੀ ਜੀ। ਲੋਕ 15-15 ਸਾਲ ਲਾ ਕੇ ਆ ਜਾਂਦੇ ਨੇਗੇ।
ਸੇਵਾ ਤਾਂ ਕੀਤੀ ਹੈ ਇਸ ਦੇਸ਼ ਦੀ।
ਪੂਰੀ ਸੇਵਾ ਕਰੀ ਹੈ ਜੀ। ਲੇਹ ਲਦਾਖ ਤੋਂ ਲੈ ਕੇ ਆਪਣਾ ਇੱਧਰ ਕਸ਼ਮੀਰ, ਸਾਰੇ ਬਾਰਡਰਾਂ 'ਤੇ ਡਿਊਟੀ ਦਿੱਤੀ ਹੈਗੀ, ਭੂਟਾਨ ਤੱਕ ਜਾ ਕੇ ਆਏ ਨੇਗੇ, ਪਰ ਸਾਨੂੰ ਹੁਣ ਕੁਛ ਨਹੀਂ ਦਿਖ ਰਿਹਾ ਹੈਗਾ।
ਬਿਲਕੁਲ, ਤੁਸੀਂ ਕੀ ਕਹਿਣਾ ਚਾਹੋਗੇ? ਤੁਹਾਡਾ ਬੱਚਾ ਜਿਵੇਂ ਦੱਸਿਆ, ਸਾਰਾ ਕੁਝ ਸੁਣ ਰਹੇ ਹਾਂ, ਕੀ ਕਹਿਣਾ ਚਾਹੋਗੇ ਸਾਰੇ?
ਬੱਚਾ ਤਾਂ ਇਹ ਜੀ, ਅਸੀਂ ਦੇਖੋ ਕਿੰਨੀਆਂ ਔਕੜਾਂ ਨਾਲ ਪਾਲਿਆ ਪਲੋਸਿਆ, ਉਹਨੂੰ ਸਰਕਾਰ ਨੂੰ ਦਿੱਤਾ, ਉਹਨੇ 22 ਸਾਲ ਨੌਕਰੀ ਕੀਤੀ। ਤੇ ਉੱਥੇ ਚਾਹੇ ਅਚਨਚੇਤ ਤੇ ਢਿੱਲਾ ਮੱਠ ਹੋ ਕੇ ਬਿਮਾਰ ਹੋਏ, ਉਹਦੀ ਡੈਥ ਹੋਈ ਹੈ। ਸੈਂਟਰ ਸਰਕਾਰ ਨੇ ਇੱਥੇ ਲੈ ਕੇ ਵੀ ਆਏ ਨੇ ਉਹਦੀ ਡੈੱਡ ਬੋਡੀ, ਉਹਦੀ ਸਨਮਾਨ ਕੀਤਾ, ਸਲਾਮੀ ਦੇ ਕੇ ਉਹਨਾਂ ਨੂੰ ਸੰਸਕਾਰ ਹੋਇਆ ਹੈਗਾ। ਤੇ ਪੰਜਾਬ ਸਰਕਾਰ ਵੱਲੋਂ ਸਾਨੂੰ ਕੁਝ ਮਿਲਿਆ ਨਹੀਂ, ਜਦੋਂ ਕਿ ਮਤਲਬ ਪੰਜਾਬ ਸਰਕਾਰ ਇਹ ਗੱਲ ਕਹਿੰਦੀ ਹੁੰਦੀ ਵੀ ਚਾਹੇ ਕੋਈ ਐਕਸੀਡੈਂਟ ਨਾਲ ਮਰਦਾ ਹੈ, ਚਾਹੇ ਕੋਈ ਉੱਥੇ ਬਰਫ਼ 'ਚ ਦਬ ਕੇ ਮਰਦਾ ਹੈ, ਚਾਹੇ ਕਿਸੇ ਤਰ੍ਹਾਂ ਵੀ ਕਿਸੇ ਫੌਜੀ ਦੀ ਮੌਤ ਹੁੰਦੀ ਹੈ, ਤਾਂ ਅਸੀਂ ਉਹਨਾਂ ਨੂੰ ਗ੍ਰਾਂਟ ਦੇਵਾਂਗੇ 1 ਕਰੋੜ ਦੀ ਤੇ ਪਰਿਵਾਰ ਨੂੰ ਪਿੱਛੇ ਸੰਭਾਲ ਵੀ ਕਰਾਂਗੇ ਕਿ ਨੌਕਰੀ ਵੀ ਦੇਵਾਂਗੇ।
ਇੱਕ ਮਿੰਟ ਰੋਕ ਲਈ।
ਤੇ ਵੀ ਮੰਤਰੀਆਂ ਨੂੰ ਮਿਲ ਲਏ, ਸੈਨਿਕ ਬੋਰਡ ਚੰਡੀਗੜ੍ਹ ਵੀ ਜਾਏ, ਸੰਗਰੂਰ ਵੀ ਜਾਏ, ਜਾਣੀ ਕਿ ਸਾਨੂੰ ਸੈਂਟਰ ਵੱਲੋਂ ਤਾਂ ਸਹੂਲਤਾਂ ਲੜਕੀ ਨੂੰ ਬਹੁਤ ਕੁਝ ਮਿਲ ਗਿਆ। ਤੇ ਜਿੰਨੀ ਉਹਦੇ ਮਤਲਬ ਜਿੰਨਾ ਜੋ ਬਣਦੇ ਤੇ ਹੱਕ ਸੀਗੇ। ਤੇ ਉਸ ਤੋਂ ਬਾਅਦ ਨਾ ਉਹਨਾਂ ਨੇ ਕੋਈ ਮਾਤਾ ਪਿਤਾ ਬਾਰੇ ਦੱਸਦੇ ਹੁੰਦੇ ਅੱਗੇ ਵੀ ਪਿਤਾ ਨੂੰ ਵੀ ਮਿਲੂਗਾ ਜੀ, ਮਾਤਾ ਨੂੰ ਵੀ ਮਿਲੂਗਾ, ਕਿਸੇ ਤਰ੍ਹਾਂ ਕੋਈ ਉਹ ਨਹੀਂ ਦਿੱਤਾ ਹੈਗਾ। ਤੇ ਦੇਣਾ ਲੈਣਾ ਮਤਲਬ ਕੁਛ ਹੈ ਹੀ ਨਹੀਂ, ਜਦੋਂ ਕਿ ਕਹਿੰਦੇ ਵੀ ਅਸੀਂ ਕਿਸੇ ਤਰ੍ਹਾਂ ਵੀ ਮੌਤ ਹੁੰਦੀ ਹੈ ਫੌਜੀ ਦੀ, ਚਾਹੇ ਕੋਈ ਐਕਸੀਡੈਂਟ ਹੋਵੇ, ਮਰਦ, ਚਲੋ ਮੁੰਡੇ ਕਈ ਵਾਰ ਆਪਣੇ ਪਿੰਡਾਂ 'ਚ ਆਏ ਹੁੰਦੇ, ਮੋਟਰਸਾਈਕਲ ਤੇ ਡੈਥ ਹੁੰਦੀ ਹੈ, ਵੀ ਉਹਨਾਂ ਨੂੰ ਵੀ ਦੇਵਾਂਗੇ। ਪਰ ਅਜੇ ਤੱਕ ਸਾਨੂੰ ਮਤਲਬ ਕੋਈ ਨਾ ਤਾਂ ਮਤਲਬ ਹੀ ਨਹੀਂ ਕੀਤਾ, ਜਦੋਂ ਕਿ ਡਿਊਟੀ ਦੌਰਾਨ ਉਹਦੀ ਮੌਤ ਹੋਈ।
ਕਿਵੇਂ ਦੇਖਦੇ ਹੋ, ਜਿਵੇਂ ਤੁਹਾਡੀ ਮਾਤਾ ਕਹਿ ਰਿਹਾ ਹੈ ਕਿ ਤੁਹਾਨੂੰ ਦਰ ਦਰ ਦੀਆਂ ਠੋਕਰਾਂ ਖਾ ਕੇ ਪੰਜਾਬ ਸਰਕਾਰ ਵੱਲੋਂ 1 ਲੱਖ ਮਿਲਦਾ ਹੈਗਾ। 22 ਸਾਲ ਤੁਹਾਡੇ ਪਿਤਾ ਨੌਕਰੀ ਕਰਦੇ ਆ, ਪਰ ਤੁਹਾਡੇ ਨੇੜਲੇ ਪਿੰਡਾਂ ਦੇ ਵਿੱਚ, ਜਿਵੇਂ ਇੱਥੇ ਦੱਸਿਆ 15-18 ਮੌਤਾਂ ਹੁੰਦੀਆਂ, ਉਹਨਾਂ ਨੂੰ 10-10 ਲੱਖ, ਇੱਥੋਂ ਤੱਕ ਸੁਣਿਆ ਕਿ ਸਰਕਾਰੀ ਨੌਕਰੀਆਂ ਵੀ ਦਿੱਤੀਆਂ ਗਈਆਂ।
ਦਿੱਤੀਆਂ ਗਈਆਂ ਨੇ ਜੀ। ਜਿਹੜੇ ਹਨਾ ਉਰੇ ਦਾਰੂ ਪੀ ਕੇ ਮਰ ਜਾਂਦੇ ਨੇ, ਇਹ ਬਹੁਤ ਸ਼ਰਮਨਾਕ ਗੱਲ ਹੈਗੀ ਪੰਜਾਬ ਸਰਕਾਰ ਵਾਸਤੇ। ਜੋ ਜਵਾਨ ਨੇਗੇ ਸ਼ਹੀਦ ਹੋ ਰਹੇ ਨੇ, ਉੱਥੇ ਦੇਸ਼ ਦੀ ਡਿਊਟੀ ਕਰਦੇ ਨੇਗੇ, ਉਹਨਾਂ ਨੂੰ ਕੁਛ ਨਹੀਂ ਕਰ ਰਹੇ। ਜਿਹੜੇ ਦਾਰੂ ਪੀ ਕੇ ਮਰ ਜਾਂਦੇ ਨੇ, ਉਹਨਾਂ ਨੂੰ 10-10 ਲੱਖ ਦੇ ਦਿੰਦੇ ਨੇਗੇ ਤੇ ਸਾਨੂੰ ਦਰ ਦਰ ਠੋਕਰਾਂ ਖਾਣ ਤੋਂ ਬਾਅਦ 1 ਲੱਖ ਰੁਪਏ ਦਿੱਤਾ ਹੈਗਾ। ਇਹ ਬਹੁਤ ਸ਼ਰਮ ਵਾਲੀ ਗੱਲ ਹੈ ਜੀ ਪੰਜਾਬ ਸਰਕਾਰ ਵਾਸਤੇ।